ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਸਟਮਰ ਨੇ ਆਪਣੇ ਤੋਂ ਜਿਹੜਾ ਸੂਟ ਰੈਡੀ ਕਰਵਾਇਆ ਸੀ, ਆਪਾਂ ਉਹ ਸੂਟ ਤੁਹਾਨੂੰ ਦਿਖਾਉਂਦੇ ਆ ਤੇ ਰੱਖੜੀ ਦੇ ਉੱਪਰ ਆਪਾਂ ਇੱਕ ਸੇਲ ਲਗਾਈ ਹੈ, ਉਹ ਵੀ ਤੁਹਾਨੂੰ ਅੱਗੇ ਜਾਣਕਾਰੀ ਦਿੰਦੇ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ। ਇਹ ਹੈਗਾ ਜੀ ਕੈਮਰਿਕ ਕਾਟਨ ਦਾ ਸੂਟ। ਦੇਖੋ, ਇਸ ਤਰ੍ਹਾਂ ਫਰੰਟ ਦੇ ਉੱਪਰ ਦੇਖੋ, ਇਸ ਤਰ੍ਹਾਂ ਆਪਾਂ ਇਹ ਵਾਲੀ ਐਮਬ੍ਰੋਇਡਰੀ ਕਰਵਾਈ ਹੈ ਫਰੰਟ ਦੇ ਉੱਪਰ, ਹਨਾ। ਤੇ ਇਹ ਵਾਲਾ ਜੀ ਆਪਾਂ ਨੈਕ ਤਿਆਰ ਕਰਵਾਇਆ ਜੀ। ਆਹ ਹੈਗੀ ਹੈ ਬਾਜੂ। ਹਾਂਜੀ, ਇਹ ਵਾਲੀ ਆਪਾਂ ਬਾਜੂ ਤਿਆਰ ਕਰਵਾਈ ਹੈ। ਕਫਾਂ ਵਾਲੀ ਆਪਾਂ ਇਹਦੀ ਜਿਹੜੀ ਬਾਜੂ ਤਿਆਰ ਕਰਵਾਈ ਹੈ। ਹਾਂਜੀ, ਆਹ ਇਹਦੇ ਪੌਂਚਿਆਂ ਦੇ ਉੱਪਰ ਵਰਕ ਆ ਤੇ ਕੱਟ ਵਰਕ ਦੇਖੋ। ਇਹ ਕਸਟਮਰ ਨੇ ਆਪਣੀ ਪਸੰਦ ਦਾ ਸੂਟ ਰੈਡੀ ਕਰਵਾਇਆ। ਹਾਂਜੀ, ਇਹ ਸੂਟ ਆ ਜਿਹੜਾ ਵਿਦਆਊਟ ਦੁਪੱਟਾ। ਹੁਣ ਇਹਨਾਂ ਸੂਟਾਂ ਦੇ ਉੱਪਰ ਜਿਹੜੀ ਆਫਰ ਲੱਗੀ ਆਪਾਂ ਤੁਹਾਨੂੰ ਉਹ ਦੱਸ ਦਿੰਨੇ ਆ। ਸਭ ਤੋਂ ਪਹਿਲਾਂ ਇਹ ਸੂਟ ਦੇ ਵਿੱਚ ਆਪਣੇ ਕੋਲ ਕਿਹੜੇ ਕਿਹੜੇ ਕਲਰ ਹੈਗੇ ਨੇ ਇਸ ਟਾਈਮ, ਉਹ ਦਿਖਾਉਂਦੇ ਆ। ਹਾਂਜੀ, ਜਿਹੜੇ ਸੂਟਾਂ ਦੇ ਕਲਰ ਨੇ ਉਹ ਆਪਣੇ ਕੋਲੇ ਇਹ ਮਤਲਬ ਇਹੀ ਫੈਬਰਿਕ ਆ, ਇਹ ਵਾਲੇ ਕਲਰ ਨੇ। ਫਿਲਹਾਲ ਆਪਣੇ ਕੋਲ ਇਹ ਵਾਲੇ ਤਿੰਨ ਕਲਰ ਰਹਿ ਗਏ। ਤੇ ਜੇ ਤੁਸੀਂ ਵੀ ਇਸ ਤਰ੍ਹਾਂ ਦਾ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ 1050 ਰੁਪਏ ਦੇ ਵਿੱਚ ਇਹ ਸੂਟ, ਜਿਸ ਤਰ੍ਹਾਂ ਤੁਹਾਨੂੰ ਇਹ ਸੂਟ ਦੀ ਲੁੱਕ ਦਿਖੀ ਹੈ, ਤੁਹਾਡੇ ਘਰ ਘਰ ਤੱਕ ਪਹੁੰਚੇਗਾ। ਦੇਖੋ, ਵਿਦ ਸਟਿਚਿੰਗ, ਵਿਦ ਸੂਟ। ਪਰ ਜਿਹੜੀ ਬੁਕਿੰਗ ਆ ਉਹ ਸਿਰਫ ਅੱਜ ਅੱਜ ਲਈ ਹੈ। ਜਿਨ੍ਹਾਂ ਨੇ ਅੱਜ ਅੱਜ ਬੁੱਕ ਕਰ ਲਈ, ਉਹਨਾਂ ਨੂੰ ਹਫਤੇ ਦੇ ਅੰਦਰ ਅੰਦਰ ਸੂਟ ਮਿਲ ਜਾਣਗੇ। ਤੇ ਸੂਟ ਇਸੇ ਤਰ੍ਹਾਂ ਹੀ ਰੈਡੀ ਹੋਏਗਾ ਜਿਸ ਤਰ੍ਹਾਂ ਤੁਹਾਨੂੰ ਦਿਖਾਇਆ। ਤੇ ਜੇਕਰ ਤੁਸੀਂ ਬੁਕਿੰਗ ਕਰਨਾ ਚਾਹੁੰਦੇ ਹੋ ਤਾਂ ਜੋ ਤੁਹਾਨੂੰ ਨੰਬਰ ਮੈਂਸ਼ਨ ਕੀਤਾ ਹੋਇਆ ਉਸ ਤੇ ਬੁਕਿੰਗ ਕਰ ਸਕਦੇ ਹੋ। ਇਸੇ ਤਰ੍ਹਾਂ ਸੂਟ ਤਿਆਰ ਹੋਏਗਾ ਜੋ ਤੁਹਾਨੂੰ ਸੂਟ ਦਿਖਾਇਆ। ਵਿਦਆਊਟ ਦੁਪੱਟਾ ਮਿਲੇਗਾ ਤੁਹਾਨੂੰ ਇਸ ਪ੍ਰਾਈਸ ਦੇ ਵਿੱਚ। ਸ਼ਿਪਿੰਗ ਵੀ ਸਾਡੀ ਹੋਏਗੀ। ਇਹ ਸਿਰਫ ਆਫਰ ਆ ਜਿਹੜੀ ਆਪਾਂ ਰੱਖੜੀ ਕਰਕੇ ਲਾਈ ਹੈ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।